ਭਰਮ ਧਰਮ ਜਿਨ੍ਹਾਂ ਨੇ ਮਿਥਿਆ, ਭਰਮ ਧਰਮ ਜਿਨ੍ਹਾਂ ਨੇ ਮਿਥਿਆ, ਤੇਰੇ ਨਾਲ ਪ੍ਰੀਤਾਂ ਦਾ, ਤੁਰ ਅੰਦਰ ਤੋਂ ਹੋਕਾਂ ਆਵਣ, ਚੱਲੇ ਸਿਲਸਿਲਾ ਗੀਤਾਂ ਦਾ, ਤੁਰ ਅੰਦਰ ਤੋਂ ਹੋਕਾਂ ਆਵਣ।
ਆਓ ਥੋੜਾ ਖਾਂਦੇ ਸੌਂਦੇ ਥੋੜਾ, ਥੋੜਾ ਖਾਂਦੇ ਸੌਂਦੇ ਥੋੜਾ, ਲੱਗੇ ਨੇ ਹੋਣ ਨਿਭਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ ਤਰ ਜਾਂਦੇ ਜੋ ਗਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ।
ਭਰਮ ਧਰਮ ਜਿਨ੍ਹਾਂ ਨੇ ਮਿਥਿਆ, ਭਰਮ ਧਰਮ ਜਿਨ੍ਹਾਂ ਨੇ ਮਿਥਿਆ, ਤੇਰੇ ਨਾਲ ਪ੍ਰੀਤਾਂ ਦਾ, ਤੁਰ ਅੰਦਰ ਤੋਂ ਹੋਕਾਂ ਆਵਣ, ਚੱਲੇ ਸਿਲਸਿਲਾ ਗੀਤਾਂ ਦਾ, ਤੁਰ ਅੰਦਰ ਤੋਂ ਹੋਕਾਂ ਆਵਣ।
ਆਓ ਥੋੜਾ ਖਾਂਦੇ ਸੌਂਦੇ ਥੋੜਾ, ਥੋੜਾ ਖਾਂਦੇ ਸੌਂਦੇ ਥੋੜਾ, ਲੱਗੇ ਨੇ ਹੋਣ ਨਿਭਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ ਤਰ ਜਾਂਦੇ ਜੋ ਗਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ।
ਹਾਂ, ਗੀਤ ਗਗਨ ਦਾ ਅਜਬ ਨਜ਼ਾਰਾ, ਹਾਂ, ਗੀਤ ਗਗਨ ਦਾ ਅਜਬ ਨਜ਼ਾਰਾ, ਦਏ ਹਲੂਣਾ ਰੂਹਾਂ ਨੂੰ, ਸੁੱਕੇ ਰੁੱਖ ਹਰੇ ਹੋ ਜਾਂਦੇ, ਸੁੱਕੇ ਰੁੱਖ ਹਰੇ ਹੋ ਜਾਂਦੇ, ਚੜ੍ਹ ਜਾਂਦੇ ਰੰਗ ਜੂਹਾਂ ਨੂੰ, ਸੁੱਕੇ ਰੁੱਖ ਹਰੇ ਹੋ ਜਾਂਦੇ।
ਆ ਨਵੀਂ ਤਰੰਗ ਜਿਸਮ ਵਿੱਚ ਰਮਕੇ, ਹਾਂ, ਨਵੀਂ ਤਰੰਗ ਜਿਸਮ ਵਿੱਚ ਰਮਕੇ, ਨਵੀਂ ਤਰੰਗ ਜਿਸਮ ਵਿੱਚ ਰਮਕੇ, ਐਸਾ ਨੂਰ ਚੜ੍ਹਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ ਤਰ ਜਾਂਦੇ ਜੋ ਗਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ।
ਅੰਜਨੀ ਦੇ ਪੁੱਤ ਹਨੂਮਾਨ ਨੇ ਰੰਗ ਬੱਧੇ ਖੜਤਾਲਾਂ ਨਾਲ, ਨੱਚੇ ਗਾਵੇ ਮੋਹ ਵਿੱਚ ਭਿੱਜਾ, ਨੱਚੇ ਗਾਵੇ ਮੋਹ ਵਿੱਚ ਭਿੱਜਾ, ਧਰਤੀ ਪੁੱਟੇ ਧਮਾਲਾਂ ਨਾਲ, ਨੱਚੇ ਗਾਵੇ ਮੋਹ ਵਿੱਚ ਭਿੱਜਾ।
ਓ ਜਸ ਕੀਰਤੀ ਦੋਈ ਜਹਾਨੀ, ਜਸ ਕੀਰਤੀ ਦੋਈ ਜਹਾਨੀ, ਉਸ ਦੀ ਰਾਮ ਬਣਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ ਤਰ ਜਾਂਦੇ ਜੋ ਗਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ।
ਬਣੀ ਬਾਵਰੀ ਮੀਰਾ ਬਾਈ, ਹਾਂ, ਬਣੀ ਬਾਵਰੀ ਮੀਰਾ ਬਾਈ, ਗੀਤ ਗੋਬਿੰਦ ਵਿੱਚ ਮਗਨ ਹੋਈ। ਹੱਡੀਆਂ ਚੂਰ ਪਿੰਜੇ ਤਨ ਪੋਟੇ, ਪਰ ਨਾ ਮੱਟੀ ਲਗਣ ਹੋਈ। ਹੱਡੀਆਂ ਚੂਰ ਪਿੰਜੇ ਤਨ ਪੋਟੇ।
ਸੱਪਾਂ ਨਾ ਡੰਗ ਮਾਰੇ ਉਸ ਨੂੰ, ਸੱਪਾਂ ਨਾ ਡੰਗ ਮਾਰੇ ਉਸ ਨੂੰ, ਲੋਕੀ ਪੂਜਣ ਆਉਂਦੇ ਨੇ। ਤੇਰੀ ਰਹਿਮਤ ਦੇ ਜਲਵੇ ਨੂੰ ਤਰ ਜਾਂਦੇ ਜੋ ਗਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ।
ਹਾਂ, ਜੱਸਾ ਸਿੰਘ ਗਲਾਲ ਨੇ ਜਸ ਉੱਚੀ ਸੁਰ ਵਿੱਚ ਗਾਇਆ ਏ, ਸਿੱਖ ਕੌਮ ਦੇ ਬਾਦਸ਼ਾਹ ਦਾ, ਸਿੱਖ ਕੌਮ ਦੇ ਬਾਦਸ਼ਾਹ ਦਾ ਉਸਨੇ ਰੁਤਬਾ ਪਾਇਆ ਏ, ਸਿੱਖ ਕੌਮ ਦੇ ਬਾਦਸ਼ਾਹ ਦਾ।
ਆ ਨੱਥੇ ਤੇ ਅਬਦੁੱਲੇ ਵਰਗੇ ਹਾਂ, ਨੱਥੇ ਤੇ ਅਬਦੁੱਲੇ ਵਰਗੇ, ਨੱਥੇ ਤੇ ਅਬਦੁੱਲੇ ਵਰਗੇ ਉੱਚ ਮਰਤਬੇ ਪਾਉਂਦੇ ਨੇ। ਤੇਰੀ ਰਹਿਮਤ ਦੇ ਜਲਵੇ ਨੂੰ ਤਰ ਜਾਂਦੇ ਜੋ ਗਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ।
ਹਾਂ, ਸ਼ਹਿਰ ਪਿਆਰੇ ਸ਼ਹਿਰ ਪਿਆਰੇ ਪੁੱਤਰ ਰੱਬ ਦੇ, ਸ਼ਹਿਰ ਪਿਆਰੇ ਪੁੱਤਰ ਰੱਬ ਦੇ, ਨਕਸ਼ੇ ਚਿੱਤਰਨ ਰੀਝਾਂ ਦੇ, ਸੁਰ ਦੇ ਤਾਲ ਪਹੁੰਚਾਵਣ ਅਰਸ਼ੀਂ, ਰੋਅਬ ਬਣਾ ਦੇਣ ਚੀਜ਼ਾਂ ਦੇ, ਸੁਰ ਤੇ ਤਾਲ ਪਹੁੰਚਾਵਣ ਅਰਸ਼ੀਂ।
ਆਓ ਸੈਣ ਤੇ ਸੱਦਣਾ ਭਾਈ ਮਰਦਾਨਾ, ਸੈਣ ਤੇ ਸੱਦਣਾ ਭਾਈ ਮਰਦਾਨਾ, ਉਸ ਦੇ ਮਨ ਨੂੰ ਭਾਉਂਦੇ ਨੇ। ਤੇਰੀ ਰਹਿਮਤ ਦੇ ਜਲਵੇ ਨੂੰ ਤਰ ਜਾਂਦੇ ਜੋ ਗਾਉਂਦੇ ਨੇ, ਤੇਰੀ ਰਹਿਮਤ ਦੇ ਜਲਵੇ ਨੂੰ।
ਹਾਂ, ਬੈਂਕਾ ਬੋਲ ਬਣੇ ਓ ਬੰਦਗੀ, ਹਾਂ, ਬੈਂਕਾ ਬੋਲ ਬਣੇ ਓ ਬੰਦਗੀ, ਸਿਫਤ ਕਰੇ ਜੋ ਮਾਹੀ ਦੀ। ਪੰਛੀ ਗਾਉਂਦੇ ਪਰਬਤ ਗਾਉਂਦੇ, ਪੰਛੀ ਗਾਉਂਦੇ ਪਰਬਤ ਗਾਉਂਦੇ, ਕੀ ਗੱਲ ਕਰਾਂ ਲੁਕਾਈ ਦੀ। ਪੰਛੀ ਗਾਉਂਦੇ ਪਰਬਤ ਗਾਉਂਦੇ।
ਸੰਧੂ ਤੇ ਦਸਮੇਸ਼ ਨਗਰੀਏ, ਸੰਧੂ ਤੇ ਦਸਮੇਸ਼ ਨਗਰੀਏ, ਇਸੇ ਕਦਰ ਸਹਾਉਂਦੇ ਨੇ। ਤੇਰੀ ਰਹਿਮਤ ਦੇ ਜਲਵੇ ਨੂੰ, ਤਰ ਜਾਂਦੇ ਜੋ ਗਾਉਂਦੇ ਨੇ।